ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਅੱਜ ਦੇ ਇਸ ਵੀਡੀਓ ਦੇ ਵਿੱਚ ਅਸੀਂ ਚਕਬੰਦੀ ਬਾਰੇ ਪੜਾਂਗੇ। ਇਸ ਤੋਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਅਸੀਂ ਪਹਿਲਾ ਅਧਿਆਇ ਕੰਪਲੀਟ ਕਰ ਲਿਆ ਸੀ। ਅੱਜ ਇਸ ਵੀਡੀਓ ਦੇ ਵਿੱਚ ਅਸੀਂ ਦੂਸਰਾ ਅਧਿਆਇ ਕਰਾਂਗੇ ਜੀ, ਮੁੱਢਲੀ ਕਾਰਵਾਈ। ਜਿਵੇਂ ਕਿ ਸਾਰੇ ਦੋਸਤਾਂ ਨੂੰ ਪਤਾ ਹੀ ਹੈ ਕਿ ਇਸ ਪੇਪਰ ਦੇ ਵਿੱਚ ਬੁੱਕ ਅਲਾਊਡ ਆ, ਪਰ ਫਿਰ ਵੀ ਸਾਨੂੰ ਇਹ ਪਤਾ ਹੋਵੇ ਕਿ ਕਿਹੜੇ ਅਧਿਆਇ ਦੇ ਵਿੱਚੋਂ ਕਿਹੜੇ-ਕਿਹੜੇ ਪ੍ਰਸ਼ਨ ਬਣ ਸਕਦੇ ਨੇ। ਤਾਂ ਇਸੇ ਤਰ੍ਹਾਂ ਹੀ ਦੂਸਰੇ ਅਧਿਆਇ ਵਿੱਚੋਂ ਕਿਹੜੇ-ਕਿਹੜੇ ਪ੍ਰਸ਼ਨ ਬਣ ਸਕਦੇ ਨੇ। ਪਹਿਲਾ ਜੀ ਮੁੱਢਲੀ ਕਾਰਵਾਈ ਕੀ ਆ, ਦੂਸਰਾ ਆਊਗਾ ਸਾਡੇ ਕੋਲੇ ਰੋਜ਼ਨਾਮਚਾ ਪੜਤਾਲ। ਰੋਜ਼ਨਾਮਚਾ ਪੜਤਾਲ ਕੀ ਆ, ਇਹਨੂੰ ਕੌਣ ਤਿਆਰ ਕਰਦਾ, ਤੇ ਇਹਦੇ ਵਿੱਚ ਦੋ ਇੰਡੈਕਸ ਹੁੰਦੇ ਨੇ ਜੀ, ਇੰਡੈਕਸ ਨੰਬਰ ਇੱਕ ਤੇ ਇੰਡੈਕਸ ਨੰਬਰ ਦੋ, ਇਹ ਕੀ ਹੁੰਦੇ ਆ। ਨੈਕਸਟ ਆ ਗਿਆ ਜੀ ਸਾਡੇ ਕੋਲੇ ਮੁੱਢਲੀ ਤਸਦੀਕ। ਮੁੱਢਲੀ ਤਸਦੀਕ ਕਿਉਂ ਕੀਤੀ ਜਾਂਦੀ ਹੈ ਤੇ ਇਹਨੂੰ ਕੌਣ ਕਰਦਾ। ਮੁੱਢਲੀ ਤਸਦੀਕ ਕਰਨ ਤੋਂ ਪਹਿਲਾਂ ਪਟਵਾਰੀ ਦੇ ਕੀ ਫਰਜ਼ ਨੇ, ਇਸ ਤੋਂ ਬਾਅਦ ਪਟਵਾਰੀ ਦੇ ਕੀ ਫਰਜ਼ ਨੇ। ਮੁੱਢਲੀ ਤਸਦੀਕ ਤੋਂ ਬਾਅਦ ਸਹਾਇਕ ਚਕਬੰਦੀ ਅਫਸਰ, ਜਿਹਨੂੰ ਅਸੀਂ ਏ ਸੀ ਓ ਬੋਲਦੇ ਆਂਗੇ, ਉਹਨਾਂ ਦੇ ਕੀ ਫਰਜ਼ ਨੇਗੇ। ਚਕਬੰਦੀ ਫੀਸ, ਇਹਦੀ ਫੀਸ ਕਿੰਨੀ ਲਈ ਜਾਊਗੀ, ਇਹਦੀ ਸੂਚੀ ਕਿਸ ਤਰ੍ਹਾਂ ਤਿਆਰ ਕੀਤੀ ਜਾਊਗੀ, ਜੇ ਕਿਸੇ ਹੱਕਦਾਰ ਤੋਂ ਵਾਧੂ ਫੀਸ ਲੈ ਲਈ ਜਾਵੇ ਤਾਂ ਵਾਪਸ ਕਰਨ ਦਾ ਕੀ ਢੰਗ ਹੋਵੇਗਾ, ਫੀਸ ਨੂੰ ਸਰਕਾਰੀ ਖਜ਼ਾਨੇ ਦੇ ਵਿੱਚ ਕਦੋਂ ਜਮ੍ਹਾਂ ਕੀਤਾ ਜਾਵੇਗਾ, ਤੇ ਜਿਹੜਾ ਵਿਅਕਤੀ ਫੀਸ ਦੀ ਵਸੂਲੀ ਕਰਦਾ ਉਹਨੂੰ ਕੋਈ ਕਮਿਸ਼ਨ ਜਾਂ ਅਲਾਉਂਸ ਵਗੈਰਾ ਦਿੱਤਾ ਜਾਵੇਗਾ, ਜੇ ਦਿੱਤਾ ਜਾਵੇਗਾ ਤਾਂ ਕਿੰਨੇ ਪਰਸੈਂਟ ਦਿੱਤਾ ਜਾਊਗਾ। ਨੈਕਸਟ ਆਉਂਦਾ ਜੀ ਸਾਡੇ ਕੋਲ ਇਸ ਟੌਪਿਕ ਦੇ ਵਿੱਚ ਸਲਾਹਕਾਰ ਕਮੇਟੀ ਬਾਰੇ। ਸਲਾਹਕਾਰ ਕਮੇਟੀ ਕਦੋਂ ਤੇ ਕਿਵੇਂ ਬਣਾਈ ਜਾਂਦੀ ਹੈ ਤੇ ਚਕਬੰਦੀ ਦੇ ਵਿੱਚ ਇਹਦਾ ਕੀ ਯੋਗਦਾਨ ਹੁੰਦਾ। ਲਾਸਟ ਆਉਂਦਾ ਜੀ ਸਾਡੇ ਕੋਲੇ ਰਜਿਸਟਰ ਕਾਰਵਾਈ, ਜਿਹੜਾ ਕਿ ਇੱਕ ਅਹਿਮ ਰਜਿਸਟਰ ਆ। ਜਿਵੇਂ ਕਿ ਇਹਦੇ ਕਿ ਨਾਮ ਤੋਂ ਹੀ ਪਤਾ ਲੱਗ ਰਿਹਾ ਕਿ ਰਜਿਸਟਰ ਕਾਰਵਾਈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਾਰਵਾਈ ਹੁੰਦੀ ਹੈ ਚਕਬੰਦੀ ਰਿਲੇਟਡ, ਉਹ ਇਹਦੇ ਵਿੱਚ ਦਰਜ ਕੀਤੀ ਜਾਂਦੀ ਆ। ਸ਼ੁਰੂ ਤੋਂ ਲੈ ਕੇ ਅੰਤ ਤੱਕ ਜਿੰਨੀ ਵੀ ਕੋਈ ਕਾਰਵਾਈ ਹੋਊਗੀ, ਜਿੰਨਾ ਵੀ ਕੰਮ ਹੋਊਗਾ, ਉਹ ਇਸ ਰਜਿਸਟਰ ਦੇ ਵਿੱਚ ਦਰਜ ਕੀਤਾ ਜਾਊਗਾ। ਭਾਵੇਂ ਜ਼ਮੀਨ ਦੀ ਕਿਸਮਬੰਦੀ ਕਰਨੀ ਹੋਵੇ, ਭਾਵੇਂ ਦਰਖਤਾਂ ਦਾ ਖੂਹਾਂ ਦਾ ਮੁੱਲ ਪਾਉਣਾ ਹੋਵੇ, ਭਾਵੇਂ ਨਵੀਂ ਵੰਡ ਕਰਨੀ ਹੋਵੇ, ਭਾਵੇਂ ਮਿਸਲ ਹਕੀਕਤ ਜਮਾਬੰਦੀ ਤਿਆਰ ਕਰਨੀ ਹੋਵੇ, ਉਹ ਸਾਰਾ ਕੁਝ ਇਸ ਰਜਿਸਟਰ ਵਿੱਚ ਤਿਆਰ ਕੀਤਾ ਜਾਊਗਾ। ਇਹਦੇ ਰਿਲੇਟਡ ਪ੍ਰਸ਼ਨ ਕੀ ਬਣਦਾ ਜੀ, ਰਜਿਸਟਰ ਕਾਰਵਾਈ ਚਕਬੰਦੀ ਕੀ ਹੁੰਦਾ ਤੇ ਇਹਦੇ ਵਿੱਚ ਕੀ ਕੀ ਦਰਜ ਕੀਤਾ ਜਾਂਦਾ। ਹੁਣ ਨੈਕਸਟ ਅਸੀਂ ਦੇਖਦੇ ਹਾਂ ਜੀ ਵਨ ਬਾਏ ਵਨ। ਪਹਿਲਾ ਪ੍ਰਸ਼ਨ ਬਣਦਾ ਜੀ ਸਾਡਾ, ਮੁੱਢਲੀ ਕਾਰਵਾਈ ਕੀ ਹੁੰਦੀ ਆ, ਮਤਲਬ ਚਕਬੰਦੀ ਦੀ ਸਟਾਰਟਿੰਗ ਕਿਵੇਂ ਕੀਤੀ ਜਾਂਦੀ ਆ। ਇਹਨੂੰ ਅਸੀਂ ਥੋੜਾ ਅੱਜ ਦੇ ਸਮੇਂ ਦੇ ਨਾਲ ਸਮਝਾਂਗੇ, ਜੇ ਅੱਜ ਦੇ ਸਮੇਂ ਵਿੱਚ ਚਕਬੰਦੀ ਹੁੰਦੀ ਤਾਂ ਕੀ ਪ੍ਰੋਸੀਜਰ ਹੁੰਦਾ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਕੀ ਹੋਊਗਾ, ਡੀ ਐਲ ਆਰ ਦੇ ਵੱਲੋਂ ਨੋਟੀਫਿਕੇਸ਼ਨ ਆਊਗਾ ਵੀ ਚਕਬੰਦੀ ਦਾ ਕੰਮ ਕੀਤਾ ਜਾਣਾਗਾ। ਉਸ ਤੋਂ ਬਾਅਦ ਕੀ ਹੋਊਗਾ, ਪਿੰਡਾਂ ਜਿਹੜੇ ਪਿੰਡ ਦੇ ਲੋਕ ਸਹਿਮਤ ਨੇ ਵੀ ਸਾਡੇ ਪਿੰਡ ਵਿੱਚ ਚਕਬੰਦੀ ਕੀਤੀ ਜਾਵੇ, ਉੱਥੇ ਇੱਕ ਸੂਚੀ ਤਿਆਰ ਕੀਤੀ ਜਾਊਗੀ। ਉਸ ਸੂਚੀ ਦੇ ਵਿੱਚ ਪਿੰਡ ਦਾ ਨਾਮ, ਹੱਦਬਸਤ ਨੰਬਰ, ਕੁੱਲ ਰਕਬਾ ਕਿੰਨਾ ਗਾ, ਉਹ ਉੱਪਰਲੇ ਅਫਸਰਾਂ ਦੇ ਰਾਹੀਂ ਡੀ ਐਲ ਆਰ ਯਾਨੀ ਕਿ ਕਹਿ ਸਕਦੇ ਆਪਾਂ ਡਾਇਰੈਕਟਰ ਚਕਬੰਦੀ ਨੂੰ ਭੇਜੀ ਜਾਊਗੀ। ਉੱਥੋਂ ਅਪਰੂਵਲ ਹੋ ਕੇ ਅਫਸਰਾਂ ਦੇ ਥਰੂ ਇਹ ਪਟਵਾਰੀ ਕੋਲੇ ਆਊਗੀ। ਉਸ ਤੋਂ ਬਾਅਦ ਕੀ ਕਰੂਗਾ ਜੀ ਪਟਵਾਰੀ, ਜਾਬਤੇ ਮੁਤਾਬਕ, ਜਾਬਤਾ ਮਤਲਬ ਕਾਨੂੰਨ ਦੇ ਮੁਤਾਬਕ ਇਹਦੀ ਬੁਨਿਆਦੀ ਢੋਲ ਰਾਹੀਂ ਪਿੰਡ ਵਿੱਚ ਕਰਵਾਈ ਜਾਊਗੀ। ਜੇ ਅੱਜ ਦੇ ਸਮੇਂ 'ਚ ਕਹੀਏ ਤਾਂ ਜਿੰਨੇ ਵੀ ਪਿੰਡ ਵਿੱਚ ਗੁਰਦੁਆਰਾ ਸਾਹਿਬ ਹੋਣਗੇ ਉਹਨਾਂ 'ਚ ਅਨਾਉਂਸਮੈਂਟ ਕਰਵਾ ਦਿੱਤੀ ਜਾਊਗੀ।
ਤੇ ਇਹਦਾ ਇੱਕ ਇਸ਼ਤਿਹਾਰ ਅਜਿਹੀ ਥਾਂ ਤੇ ਲਗਾ ਦਿੱਤਾ ਜਾਵੇਗਾ ਜਿੱਥੇ ਹਰ ਇੱਕ ਵਿਅਕਤੀ ਦੀ ਨਜ਼ਰ ਆ ਸਕੇ, ਲਾਈਕ ਗੁਰਦੁਆਰਾ ਸਾਹਿਬ ਦੇ ਫਰੰਟ ਹੋ ਸਕਦਾ, ਕਿਸੇ ਸਰਕਾਰੀ ਸਕੂਲ ਦੇ ਅੱਗੇ ਹੋ ਸਕਦਾ, ਪਿੰਡ ਦੀ ਸੱਥ ਦੇ ਵਿੱਚ ਹੋ ਸਕਦਾ, ਜਿੱਥੇ ਹਰੇਕ ਵਿਅਕਤੀ ਉਹਨੂੰ ਪੜ੍ਹ ਸਕੇ ਈਜ਼ਲੀ। ਉਸ ਤੋਂ ਬਾਅਦ ਕੀ ਹੋਊਗਾ ਜੀ? ਇਸ ਗੱਲ ਦੀ ਰਿਪੋਰਟ ਉੱਪਰਲੇ ਅਫਸਰਾਂ ਕੋਲੇ ਭੇਜੀ ਜਾਵੇਗੀ ਤੇ ਵਾਕਿਆਤੀ ਰੋਜ਼ਨਾਮਚੇ, ਜਿਹੜਾ ਰੋਜ਼ਨਾਮਚਾ ਹੁੰਦਾਗਾ, ਉਹਦੇ ਵਿੱਚ ਦਰਜ ਕਰ ਦਿੱਤੀ ਜਾਊਗੀ ਅਤੇ ਕਾਰਵਾਈ ਦੇ ਰਜਿਸਟਰ ਵਿੱਚ, ਜਿਹੜਾ ਕਿ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਹੀ ਦੱਸਿਆ ਸੀ ਕਿ ਇੱਕ ਐਸਾ ਰਜਿਸਟਰ ਆ ਜਿਹਦੇ ਵਿੱਚ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੀ ਸਾਰੀ ਕਾਰਵਾਈ ਨੋਟ ਕੀਤੀ ਜਾਂਦੀ ਆ। ਰੋਜ਼ਨਾਮਚੇ ਵਿੱਚ ਕਿਸ ਤਰ੍ਹਾਂ ਦੀ ਰਪਟ ਦਰਜ ਕੀਤੀ ਜਾਊਗੀ ਜੀ? ਅੱਜ ਅਧਿਸੂਚਨਾ ਨੰਬਰ, ਜਿੰਨਾ ਅਧਿਸੂਚਨਾ ਨੰਬਰ ਆ ਉਹਦਾ, ਮਿਤੀ, ਉਸ ਦਿਨ ਦੀ ਡੇਟ ਪਾ ਦਿੱਤੀ ਜਾਊਗੀ, ਪਿੰਡ ਦਾ ਨਾਮ, ਹੱਦਬਸਤ ਨੰਬਰ, ਪਿੰਡ ਦੇ ਵਿੱਚ ਜਾਬਤੇ ਮੁਤਾਬਕ ਮਨਿਆਦੀ ਕਰਵਾਈ ਗਈ, ਇਹਦਾ ਨੋਟਿਸ ਫਲਾਨੀ ਫਲਾਨੀ ਥਾਂ ਤੇ ਹਰ ਇੱਕ ਦੀ ਨਜ਼ਰ ਜਿੱਥੇ ਪੈ ਸਕਦੀ ਸੀ ਉੱਥੇ ਚੌਕੀਦਾਰ ਵੱਲੋਂ ਲਾ ਦਿੱਤਾ ਗਿਆ ਗਿਆ ਤੇ ਪਿੰਡ ਦੇ ਵਿੱਚ ਢੋਲ ਵਜਾ ਕੇ ਚੰਗੀ ਤਰ੍ਹਾਂ ਮਨਿਆਦੀ ਕਰਵਾ ਦਿੱਤੀ ਗਈ ਆ। ਹੇਠਾਂ ਜੀ ਚੌਕੀਦਾਰ ਮਨਿਆਦੀ ਕਰਨ ਵਾਲਾ ਤੇ ਪਟਵਾਰੀ, ਇਹਨਾਂ ਦੋਨਾਂ ਦੇ ਆ ਜਾਣਗੇ ਸਾਈਨ। ਇੱਕ ਜਿਹੜਾ ਨੋਟੀਫਿਕੇਸ਼ਨ ਬੋਲਿਆ ਕਿਹੜੀ ਧਾਰਾ ਦੇ ਅਧੀਨ ਹੈ ਜੀ? ਧਾਰਾ ਚੌਦਾਂ ਖੰਡ ਇੱਕ ਦੋ ਦੇ ਅਧੀਨ। ਉਸ ਤੋਂ ਨੈਕਸਟ ਕੀ ਹੋਊਗਾ ਜੀ? ਚਕਬੰਦੀ ਅਫਸਰ ਦੀ ਨਿਯੁਕਤੀ ਕੀਤੀ ਜਾਊਗੀ ਤੇ ਇਹ ਸੂਚਨਾ ਵੀ ਪਿੰਡ ਦੇ ਲੋਕਾਂ ਨੂੰ ਉਸੇ ਤਰ੍ਹਾਂ ਹੀ ਦੱਸ ਦਿੱਤੀ ਜਾਊਗੀ, ਕਿਉਂਕਿ ਪਿੰਡ ਦੇ ਲੋਕਾਂ ਨੂੰ ਵੀ ਜਾਣਨਾ ਜ਼ਰੂਰੀ ਆ ਕਿ ਕਿਹੜਾ ਚਕਬੰਦੀ ਅਫਸਰ ਆ ਜਿਹੜਾ ਪਿੰਡ ਦੀ ਚਕਬੰਦੀ ਕਰ ਰਿਹਾ ਹੈਗਾ। ਇਹ ਹੋ ਗਈ ਜੀ ਸਾਡੇ ਕੋਲੇ ਮੁੱਢਲੀ ਕਾਰਵਾਈ। ਨੈਕਸਟ ਦੇਖਦੇ ਹਾਂ, ਦੇਖੋ ਜੀ ਇੱਥੇ ਆਇਆ ਇੱਕ ਆਪਣੇ ਕੋਲੇ ਚਕਬੰਦੀ ਅਫਸਰ, ਤਾਂ ਆਪਾਂ ਨੂੰ ਸਾਰੇ ਅਫਸਰਾਂ ਦਾ ਆਰਡਰ ਵਾਈਜ਼ ਪਤਾ ਹੋਣਾ ਚਾਹੀਦਾ। ਇੱਕ ਵਾਰ ਆਪਾਂ ਇੱਥੇ ਦੇਖ ਲੈਂਦੇ ਹਾਂ ਜੀ। ਸਭ ਤੋਂ ਪਹਿਲਾਂ ਹੁੰਦਾ ਸਾਡੇ ਕੋਲੇ ਇਹਦੇ ਵਿੱਚ ਜੀ ਪਟਵਾਰੀ ਆ ਗਿਆ ਸਾਡੇ ਕੋਲੇ। ਉਸ ਤੋਂ ਬਾਅਦ ਆਊ ਸਾਡੇ ਕੋਲੇ ਗਿਰਦਾਵਰ, ਜਿਹਨੂੰ ਆਪਾਂ ਕਾਨੂੰਗੋ ਸਾਹਿਬ ਬੋਲਦੇ ਹਾਂ ਜੀ। ਇਹ ਤਾਂ ਹੋ ਗਏ ਜੀ ਮਾਲ ਵਿਭਾਗ ਦੇ। ਇੱਕ ਅਲੱਗ ਤੋਂ ਹੋ ਗਏ ਜਿਹੜੇ ਚਕਬੰਦੀ ਵਾਸਤੇ ਕੀਤੇ ਗਏ ਨੇ ਸਪੈਸ਼ਲ। ਇਹਦੇ ਵਿੱਚ ਸਭ ਤੋਂ ਪਹਿਲਾਂ ਹੁੰਦਾ ਸਾਡੇ ਕੋਲੇ ਸੀਓ ਜੀ, ਮਤਲਬ ਚਕਬੰਦੀ ਅਫਸਰ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕੰਸੋਲੀਡੇਸ਼ਨ ਆਫੀਸਰ। ਉਸ ਤੋਂ ਬਾਅਦ ਸਾਡੇ ਕੋਲ ਇਹਦੀ ਹੈਲਪ ਕਰਨ ਦੀ ਖਾਤਰ ਹੁੰਦਾ ਜੀ ਏਸੀਓ, ਮਤਲਬ ਸਹਾਇਕ ਚਕਬੰਦੀ ਅਫਸਰ, ਠੀਕ ਹੈ, ਜਿਹੜਾ ਸੀਓ ਦੀ ਹੈਲਪ ਕਰੂਗਾ। ਉਸ ਤੋਂ ਨੈਕਸਟ ਹੁੰਦਾ ਜੀ ਸਾਡੇ ਕੋਲੇ ਐਸਓ, ਮਤਲਬ ਕਿ ਬੰਦੋਬਸਤ ਅਫਸਰ, ਸੈਟਲਮੈਂਟ ਆਫੀਸਰ। ਉਸ ਤੋਂ ਬਾਅਦ ਹੁੰਦਾ ਜੀ ਜਿਵੇਂ ਆਪਾਂ ਕਹੀਏ ਡੀਐਲਆਰ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਡਾਇਰੈਕਟਰ ਚਕਬੰਦੀ। ਲਾਸਟ ਤੇ ਕੀ ਆ ਗਿਆ ਸਾਡੇ ਕੋਲੇ ਜੀ? ਡਾਇਰੈਕਟਰ ਚਕਬੰਦੀ। ਇਹ ਹੈ ਜੀ ਸਾਰਾ ਆਪਣੇ ਕੋਲੇ ਰੈਂਕ ਵਾਈਜ਼। ਹੁਣ ਗੱਲ ਕਰਦੇ ਹਾਂ ਜੀ ਆਪਾਂ ਚਕਬੰਦੀ ਦੀ। ਦੇਖੋ ਜੀ, ਮੁੱਢਲੀ ਕਾਰਵਾਈ ਹੋ ਚੁੱਕੀ ਆ, ਪਿੰਡ ਦੇ ਵਿੱਚ ਅਨਾਉਂਸਮੈਂਟ ਹੋ ਚੁੱਕੀ ਆ। ਉਸ ਤੋਂ ਬਾਅਦ ਕੀ ਕੀਤਾ ਜਾਊਗਾ? ਉਸ ਤੋਂ ਬਾਅਦ ਮੁੱਢਲਾ ਰਿਕਾਰਡ ਤਿਆਰ ਕੀਤਾ ਜਾਊਗਾ। ਮੁੱਢਲਾ ਰਿਕਾਰਡ ਹੁਣ ਕਿੱਥੋਂ ਤਿਆਰ ਕੀਤਾ ਜਾਊਗਾ? ਉਹਦੇ ਵਾਸਤੇ ਵੀ ਤਾਂ ਸਾਡੇ ਕੋਲੇ ਕੋਈ ਪੁਰਾਣਾ ਰਿਕਾਰਡ ਹੋਣਾ ਚਾਹੀਦਾ। ਇਹਨੂੰ ਦੇਖੋ ਜੀ, ਇੱਕ ਐਗਜ਼ਾਮਪਲ ਨਾਲ ਸਮਝਦੇ ਹਾਂ। ਮੰਨ ਕੇ ਚੱਲੋ ਸਾਡੇ ਕੋਲੇ ਜਿਹੜੀ ਹੁਣ ਜਮਾਬੰਦੀ ਆ ਲਾਸਟ ਜੀ, ਉਹ ਹੈਗੀ ਆ ਸਾਡੇ ਕੋਲੇ ਦੋ ਹਜ਼ਾਰ ਬਾਈ ਤੇਈ ਦੀ।
ਤੇ ਚਕਬੰਦੀ ਦਾ ਕੰਮ ਸ਼ੁਰੂ ਕੀਤਾ ਜਾ ਰਿਹਾ ਮੰਨ ਕੇ ਚੱਲੋ ਦੋ ਹਜ਼ਾਰ ਚੌਵੀ ਦੇ ਵਿੱਚ। ਹੁਣ ਦੇਖੋ ਜੀ, ਚਕਬੰਦੀ ਦਾ ਕੰਮ ਸ਼ੁਰੂ ਕਰਨ ਲਈ, ਮੁੱਢਲਾ ਰਿਕਾਰਡ ਤਿਆਰ ਕਰਨ ਦੇ ਲਈ ਸਭ ਤੋਂ ਮੇਨ ਸਾਡੇ ਕੋਲੇ ਜਿਹੜਾ ਹੋਊਗਾ ਜੀ, ਉਹ ਲਾਸਟ ਜਮਾਬੰਦੀ ਹੋਊਗੀ ਤੇ ਦੂਸਰਾ ਹੋਊ ਸਾਡੇ ਕੋਲੇ ਗਰਦੌਰੀ ਰਜਿਸਟਰ, ਜਿਹਤੋਂ ਸਾਨੂੰ ਪਤਾ ਲੱਗੂਗਾ ਕਿ ਕਿਹੜੇ ਖੇਤ ਵਿੱਚ ਕਿਹੜੀ ਫਸਲ ਲੱਗੀ ਹੋਈ ਆ ਤੇ ਕਿਹੜੇ ਖੇਤ ਦੇ ਉੱਪਰ ਕਿਹਦਾ ਕਬਜ਼ਾ ਗਾ। ਹੁਣ ਦੇਖੋ ਜੀ, ਚਕਬੰਦੀ ਕੀਤੀ ਜਾਣੀ ਹੈ ਦੋ ਹਜ਼ਾਰ ਚੌਵੀ ਦੇ ਵਿੱਚ, ਸਾਡੇ ਕੋਲੇ ਲਾਸਟ ਜਮਾਬੰਦੀ ਹੈ ਦੋ ਹਜ਼ਾਰ ਬਾਈ ਤੇਈ ਦੀ। ਦੋ ਹਜ਼ਾਰ ਬਾਈ ਤੇਈ ਤੋਂ ਲੈ ਕੇ ਦੋ ਹਜ਼ਾਰ ਚੌਵੀ ਦੇ ਤੱਕ ਬਹੁਤ ਸਾਰੇ ਇੰਤਕਾਲ ਹੋ ਚੁੱਕੇ ਹੋਣਗੇ। ਹੋ ਸਕਦਾ ਉਹ ਇੰਤਕਾਲ ਪੈਂਡਿੰਗ ਪਏ ਹੋਣ, ਹੋ ਸਕਦਾ ਪਟਵਾਰੀ ਕਰਕੇ ਪੈਂਡਿੰਗ ਪਏ ਹੋਣ, ਜਾਂ ਹਜੇ ਕਾਨੂੰਗੋ ਸਾਹਿਬ ਨੇ ਮੁਕਾਬਲਾ ਨਾ ਕੀਤਾ ਹੋਵੇ, ਜਾਂ ਫਿਰ ਹੋ ਸਕਦਾ ਤਹਿਸੀਲਦਾਰ ਸਾਹਿਬ ਕਰਕੇ ਪੈਂਡਿੰਗ ਪਏ ਹੋਣ। ਤਾਂ ਚਕਬੰਦੀ ਦਾ ਕੰਮ ਸ਼ੁਰੂ ਕਰਨ ਦੇ ਲਈ ਜਿੰਨੇ ਪੁਰਾਣੇ ਇੰਤਕਾਲ ਪਏ ਨੇਗੇ, ਉਹਨਾਂ ਦਾ ਕੰਮ ਮੁਕੰਮਲ ਕਰਨਾ ਪਊਗਾ। ਅੱਛਾ, ਹੋ ਸਕਦਾ ਜੀ ਜਿਹੜੀ ਦੋ ਹਜ਼ਾਰ ਬਾਈ ਤੇਈ ਦੀ ਸਾਡੇ ਕੋਲੇ ਜਮਾਬੰਦੀ ਆ, ਇਹਦੇ ਵਿੱਚ ਕੋਈ ਨਾ ਕੋਈ ਰਿਕਾਰਡ ਵਿੱਚ ਸੋਧ ਕਰਨ ਵਾਲੀ ਹੋਵੇ। ਹੋ ਸਕਦਾ ਇਹਦੇ ਵਿੱਚ ਕਿਸੇ ਮਾਲਕ ਦਾ ਨਾਮ ਗਲਤ ਹੋਵੇ, ਹੋ ਸਕਦਾ ਇਹਦੇ ਵਿੱਚ ਕਿਸੇ ਦਾ ਹਿੱਸਾ ਰਕਬਾ ਗਲਤ ਲਿਖਿਆ ਪਿਆ ਹੋਵੇ। ਤਾਂ ਚਕਬੰਦੀ ਕਰਨ ਤੋਂ ਪਹਿਲਾਂ ਕੀ ਹੋਊਗਾ? ਇਸ ਰਿਕਾਰਡ ਦੇ ਵਿੱਚ ਸੋਧ ਕੀਤੀ ਜਾਊਗੀ। It means record ਦੀ ਸਭ ਤੋਂ ਪਹਿਲਾਂ ਕੀ ਕੀਤੀ ਜਾਊਗੀ? ਇੱਕ ਮੁੱਢਲੀ ਤਸਦੀਕ ਕੀਤੀ ਜਾਊਗੀ। ਤਾਂ ਅਗਲਾ ਪ੍ਰਸ਼ਨ ਸਾਡਾ ਇਹੀ ਹੈ ਜੀ, ਮੁੱਢਲੀ ਤਸਦੀਕ ਕਿਉਂ ਕੀਤੀ ਜਾਂਦੀ ਹੈ ਤੇ ਕਿਹੜਾ ਅਧਿਕਾਰੀ ਕਰਦਾ? ਮੁੱਢਲੀ ਤਸਦੀਕ ਰਿਕਾਰਡ ਨੂੰ ਸੋਧਣ ਲਈ ਕੀਤੀ ਜਾਂਦੀ ਹੈ ਅਤੇ ਗਰਦਾਵਰ ਹਲਕਾ ਪਿੰਡ ਦੇ ਆਮ ਇਕੱਠ ਦੇ ਵਿੱਚ ਕੀ ਕਰਦਾ ਸੀ? ਮੁੱਢਲੀ ਤਸਦੀਕ ਕਰਦਾ। ਹੁਣ ਮੁੱਢਲੀ ਤਸਦੀਕ ਤੋਂ ਪਹਿਲਾਂ ਅਗਲਾ ਪ੍ਰਸ਼ਨ ਆਪਣੇ ਕੋਲੇ ਕੀ ਬਣਦਾ ਜੀ? ਗਰਦਾਵਰ ਵੱਲੋਂ ਮੁੱਢਲੀ ਤਸਦੀਕ ਕਰਨ ਤੋਂ ਪਹਿਲਾਂ ਜਾਂ ਮੁੱਢਲਾ ਰਿਕਾਰਡ ਤਿਆਰ ਕਰਨ ਤੋਂ ਪਹਿਲਾਂ ਪਟਵਾਰੀ ਦਾ ਕੀ ਫਰਜ਼ ਹੈ? ਜਿਹੜਾ ਕਿ ਆਪਾਂ ਪਿੱਛੇ ਡਿਸਕਸ ਕੀਤਾ ਜੀ ਸਾਰਾ, ਠੀਕ ਆ। ਪਟਵਾਰੀ ਕੀ ਕਰੂਗਾ? ਉਸ ਤੋਂ ਪਹਿਲਾਂ ਜਿੰਨੇ ਵੀ ਕੋਈ ਇੰਤਕਾਲ ਪੈਂਡਿੰਗ ਪਏ ਨੇਗੇ, ਉਹਨਾਂ ਦਾ ਇੰਦਰਾਜ ਕਰੂਗਾ। ਜੇ ਕੋਈ ਰਿਕਾਰਡ ਦੇ ਵਿੱਚ ਸੋਧ ਕਰਨ ਵਾਲੀ ਹੈਗੀ, ਉਹਦੀ ਫਰਦ ਬਦਰ ਬਣਾ ਕੇ ਉਸ ਰਿਕਾਰਡ ਦੇ ਵਿੱਚ ਸੋਧ ਕੀਤੀ ਜਾਊ। ਦੇਖੋ ਜੀ, ਇਹੀ ਲਿਖਿਆ ਹੋਇਆ ਇੱਥੇ, ਆਖਰੀ ਜਮਾਬੰਦੀ ਤੋਂ ਮਗਰੋਂ ਹੋਏ ਮਨਜ਼ੂਰ ਸ਼ੁਦਾ ਇੰਤਕਾਲ ਤੇ ਫਰਦ ਬਦਰਾਂ ਦੇ ਹਵਾਲੇ ਜਮਾਬੰਦੀ ਵਿੱਚ ਸੰਬੰਧਿਤ ਖਾਤਿਆਂ ਦੇ ਵਿਸ਼ੇਸ਼ ਕਥਨ, ਜਿਹੜਾ ਕਿ ਜਿਵੇਂ ਹੁਣ ਅੱਠ ਨੰਬਰ ਖਾਨਾ ਹੁੰਦਾ ਵਿਸ਼ੇਸ਼ ਕਥਨ ਜੀ, ਉਹਦੇ ਵਿੱਚ ਲਾਲ ਸ਼ਾਹੀ ਦੇ ਨਾਲ ਨੋਟ ਕੀਤਾ ਜਾਊਗਾ ਤੇ ਜਦੋਂ ਚਕਬੰਦੀ ਦਾ ਕੰਮ ਸਟਾਰਟ ਹੋਣਾਗਾ, ਉਸ ਮਿਤੀ ਤੱਕ ਸਾਰਾ ਕੰਮ ਕੀ ਕਰਨਾ ਪਊਗਾ ਜੀ? ਮੁਕੰਮਲ ਕਰਨਾ ਪਊਗਾ। ਇਹ ਹੋ ਗਿਆ ਸਾਡਾ ਜਾਣੀ ਕਿ ਪਟਵਾਰੀ ਦੇ ਮੁੱਢਲਾ ਰਿਕਾਰਡ ਤਿਆਰ ਕਰਨ ਤੋਂ ਪਹਿਲਾਂ ਦੇ ਫਰਜ਼। ਨੈਕਸਟ ਦੇਖੋ ਜੀ ਕੀ ਆ, ਮੁੱਢਲੀ ਤਸਦੀਕ ਕਿਵੇਂ ਕੀਤੀ ਜਾਂਦੀ ਆ? ਸਭ ਤੋਂ ਪਹਿਲਾਂ ਤਾਂ ਸਾਨੂੰ ਇਹੀ ਪਤਾ ਹੋਣਾ ਚਾਹੀਦਾ ਕਿ ਮੁੱਢਲੀ ਤਸਦੀਕ ਕੌਣ ਕਰਦਾ। ਮੁੱਢਲੀ ਤਸਦੀਕ ਗਰਦਾਵਰ ਕਰਦਾ, ਯਾਨੀ ਕਿ ਕਾਨੂੰਗੋ ਸਾਹਿਬ ਕਰਦੇ ਨੇਗੇ। ਕਿਉਂ ਕੀਤੀ ਜਾਂਦੀ ਹੈ? ਰਿਕਾਰਡ ਦੇ ਵਿੱਚ ਸੋਧ ਕਰਨ ਦੀ। ਹੁਣ ਪ੍ਰਸ਼ਨ ਇਹ ਹੈ ਕਿ ਕਿਵੇਂ ਕੀਤੀ ਜਾਂਦੀ ਆ। ਦੇਖੋ ਜੀ, ਕੀ ਕਰੂਗਾ? ਕਹਿੰਦਾ ਗਰਦਾਵਰ ਨੂੰ ਜਿੰਨੀ ਛੇਤੀ ਹੋ ਸਕੇ ਆਪਣੇ ਹਲਕੇ ਦੇ ਸਾਰੇ ਪਿੰਡ ਜਿਨ੍ਹਾਂ ਵਿੱਚ ਚਕਬੰਦੀ ਹੋਣੀ ਆ ਪਹੁੰਚ ਕੇ ਸਾਰੇ ਮਾਲਕਾਂ ਜਿਨ੍ਹਾਂ ਕੋਲੇ ਜ਼ਮੀਨ ਰਹਿਣ ਹੈ, ਮਰੂਸੀਆਂ ਤੇ ਜ਼ਮੀਨਾਂ ਦੇ ਹੋਰ ਹੱਕਦਾਰਾਂ ਨੂੰ ਇਕੱਠਿਆਂ ਕਰਕੇ ਆਖਰੀ ਜਮਾਬੰਦੀ ਦੀ ਮੁੱਢਲੀ ਤਸਦੀਕ ਕਰ ਲੈਣੀ ਚਾਹੀਦੀ ਹੈ। ਯਾਨੀ ਕੀ ਕਰੂਗਾ ਜੀ ਕਾਨੂੰਗੋ ਸਾਹਿਬ, ਪਿੰਡ ਦੇ ਇਕੱਠ ਦੇ ਵਿੱਚ ਲੋਕਾਂ ਨੂੰ ਜਿਹੜੀ ਆਖਰੀ ਜਮਾਬੰਦੀ ਆ ਆਪਣੇ ਕੋਲੇ, ਉਹ ਤੋਂ ਸਾਰਾ ਰਿਕਾਰਡ ਉਹਨਾਂ ਨੂੰ ਪੜ੍ਹ ਕੇ ਸੁਣਾਇਆ ਜਾਊਗਾ। ਜੇਕਰ ਕਿਸੇ ਨੂੰ ਕੋਈ ਵੀ ਇਤਰਾਜ਼ ਹੋਊਗਾ, ਲਾਈਕ ਕਿਸੇ ਦਾ ਕੋਈ ਇੰਤਕਾਲ ਪੈਂਡਿੰਗ ਪਿਆ ਗਾ ਜਾਂ ਕਿਸੇ ਦੇ ਰਿਕਾਰਡ ਦੇ ਵਿੱਚ ਕੋਈ ਸ਼ੋਧ ਕਰਨ ਵਾਲੀ ਹੈਗੀ, ਤਾਂ ਉਹ ਉਹਨਾਂ ਨੂੰ ਦੱਸ ਦਿੱਤਾ ਜਾਊਗਾ ਤੇ ਉਹ ਇਹਨੂੰ ਕਾਹਦੇ ਵਿੱਚ ਨੋਟ ਕਰਨਗੇ ਜੀ? ਉਹ ਇਹਨੂੰ ਨੋਟ ਕਰ ਲੈਣਗੇ ਰੋਜ਼ਨਾਮਚਾ ਪੜਤਾਲ ਦੇ ਵਿੱਚ। ਰੋਜ਼ਨਾਮਚਾ ਪੜਤਾਲ ਦੇ ਵਿੱਚ ਦਰਜ ਕਰਨੀਆਂ ਚਾਹੀਦੀਆਂ। ਹੁਣ ਰੋਜ਼ਨਾਮਚਾ ਪੜਤਾਲ ਕੀ ਹੈ ਜੀ, ਇਹਨੂੰ ਆਪਾਂ ਅੱਗੇ ਦੇਖਾਂਗੇ ਇਹਦਾ ਪ੍ਰਸ਼ਨ ਆਪਾਂ। ਅੱਗੇ ਦੇਖੋ ਕੀ ਲਿਖਿਆ ਹੋਇਆ ਜੀ, ਕਹਿੰਦਾ ਖੂਹਾਂ ਦੇ ਮਾਲਕਾਂ ਦੇ ਇੰਦਰਾਜਾਂ ਵਿੱਚ ਵੀ ਹਿੱਸਿਆਂ ਦੀਆਂ ਕਈ ਗਲਤੀਆਂ ਜਮਾਬੰਦੀ ਵਿੱਚ ਰਹਿ ਜਾਂਦੀਆਂ। ਕਈ ਵਾਰ ਖੂਹਾਂ ਦੇ ਮਾਲਕਾਂ ਦੇ ਇੰਦਰਾਜ ਵੀ ਰਹਿ ਜਾਂਦੇ ਨੇ, ਉਹਨਾਂ ਨੂੰ ਵੀ ਧਿਆਨ ਦੇ ਨਾਲ ਪੜ੍ਹ ਕੇ ਤਸਦੀਕ ਕਰ ਲੈਣੀ ਚਾਹੀਦੀ ਆ। ਅੱਗੇ ਕੀ ਲਿਖਿਆ ਜੀ, ਆਮ ਕਰਕੇ ਗਰਦਾਵਰ ਕਾਨੂੰਗੋ ਇਸ ਮੁੱਢਲੀ ਤਸਦੀਕ ਨੂੰ ਇੱਕ ਮਾਮੂਲੀ ਕੰਮ ਸਮਝ ਕੇ ਛੇਤੀ ਛੇਤੀ ਇੰਦਰਾਜਾਂ ਨੂੰ ਪੜ੍ਹ ਕੇ ਆਪਣੇ ਫਰਜ਼ ਤੋਂ ਛੁਟਕਾਰਾ ਪ੍ਰਾਪਤ ਕਰਨਾ ਚਾਹੁੰਦੇ ਹਨ, ਜਿਸ ਦਾ ਸਿੱਟਾ ਇਹ ਨਿਕਲਦਾ ਹੈ ਕਿ ਮਗਰੋਂ ਚਕਬੰਦੀ ਦੀ ਖਤੌਨੀ ਤਿਆਰ ਕਰਨ ਸਮੇਂ ਜਦੋਂ ਪਟਵਾਰੀ ਹਰ ਇੰਦਰਾਜ ਨੂੰ ਧਿਆਨ ਨਾਲ ਪੜ੍ਹ ਕੇ ਚਕਬੰਦੀ ਦੀ ਖਤੌਨੀ ਵਿੱਚ ਲਿਖਦਾ ਹੈ ਤਾਂ ਕਈ ਗਲਤੀਆਂ ਲੱਭਦੀਆਂ ਹਨ। ਇਹਦੇ ਵਿੱਚ ਇਹ ਲਿਖਿਆ ਗਿਆ ਕਿ ਕਾਨੂੰਗੋ ਨੂੰ ਸਾਰਾ ਕੰਮ ਧਿਆਨ ਨਾਲ ਕਰਨਾ ਚਾਹੀਦਾ, ਉਹਨੂੰ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ, ਕਿਉਂਕਿ ਜੇਕਰ ਕੋਈ ਮਿਸਟੇਕ ਰਹਿ ਜੂਗੀ ਤਾਂ ਚਕਬੰਦੀ ਦੇ ਵਿੱਚ ਅੱਗੇ ਬਹੁਤ ਸਾਰੀ ਮੁਸ਼ਕਲ ਕ੍ਰੀਏਟ ਹੋਊਗੀ, ਦੁਬਾਰਾ ਫਿਰ ਸਾਰੇ ਇੰਦਰਾਜ ਕਰਨੇ ਪੈਣਗੇ। ਬਾਕੀ ਇਹ ਸਾਰਾ ਤੁਸੀਂ ਪੜ੍ਹ ਲੈਣਾ ਜੀ। ਅੱਗੇ ਦੇਖੋ ਕੀ ਆ, ਹਲਕੇ ਦੇ ਗਰਦਾਵਰ ਨੂੰ ਸਾਰੇ ਹੱਕਦਾਰਾਂ ਕੋਲੇ ਗੱਲ ਸਪਸ਼ਟ ਕਰ ਦੇਣੀ ਚਾਹੀਦੀ ਹੈ ਕਿ ਜੇ ਕਿਸੇ ਨੇ ਜ਼ਮੀਨ ਦੇ ਲੈਣ ਦੇਣ ਸੰਬੰਧੀ ਕੋਈ ਜ਼ਬਾਨੀ ਇਕਰਾਰਨਾਮਾ ਕੀਤਾ ਹੋਵੇ, ਉਹ ਇਸ ਨੂੰ ਤਸਦੀਕ ਸਮੇਂ ਦੱਸ ਦਿੱਤਾ ਜਾਵੇ, ਕਿਉਂਕਿ ਜੋ ਬਾਅਦ ਵਿੱਚ ਇੰਤਕਾਲ ਚਕਬੰਦੀ ਅਫਸਰ ਦੀ ਮਨਜ਼ੂਰੀ ਬਿਨਾਂ ਦਰਜ ਨਹੀਂ ਹੋ ਸਕਦਾ। ਕਈ ਵਾਰ ਕੀ ਹੁੰਦਾ ਜੀ, ਪਿੰਡਾਂ ਦੇ ਵਿੱਚ ਜ਼ਬਾਨੀ ਇਕਰਾਰਨਾਮਾ ਕੀਤਾ ਹੁੰਦਾ, ਉਹਦੀ ਕੋਈ ਹਜੇ ਰਜਿਸਟਰੀ ਨਹੀਂ ਹੁੰਦੀ, ਤਾਂ ਉਹ ਵੀ ਧਿਆਨ ਦੇ ਵਿੱਚ ਲਿਆ ਦੇਣਾ ਚਾਹੀਦਾ ਤਾਂ ਕਿ ਪੁਰਾਣੇ ਮਾਲਕ ਦੀ ਥਾਂ ਤੇ ਨਵਾਂ ਮਾਲਕ ਲਿਆਂਦਾ ਜਾ ਸਕੇ। ਇਹ ਹੋ ਗਈ ਜੀ ਆਪਣੇ ਕੋਲੇ ਸਾਰੀ ਮੁੱਢਲੀ ਤਸਦੀਕ। ਅੱਗੇ ਦੇਖੋ ਕੀ ਆ ਜੀ, ਕਹਿੰਦਾ ਆ ਜਿਹੜਾ ਆਪਾਂ ਰੋਜ਼ਨਾਮਚਾ ਪੜਤਾਲ ਪੜਿਆ ਸੀਗਾ, ਰੋਜ਼ਨਾਮਚਾ ਪੜਤਾਲ ਅਫਸਰਾਂ ਬਾਰੇ ਵਿਸਤਾਰ ਨਾਲ ਚਾਨਣਾ ਪਾਓ। ਦੇਖੋ ਜੀ ਇਹ ਕੀ ਹੁੰਦਾ ਆਪਣੇ ਕੋਲੇ, ਕੀ ਲਿਖਿਆ ਹੋਇਆ ਆਪਣੇ ਕੋਲੇ, ਕਹਿੰਦਾ ਪਟਵਾਰੀ ਨੂੰ ਆਪਣੇ ਹਰ ਇੱਕ ਪਿੰਡ ਦੇ ਜਦੋਂ ਕਿ ਇਸ ਵਿੱਚ ਕੰਮ ਸ਼ੁਰੂ ਹੋ ਜਾਵੇ, ਬੰਦੋਬਸਤ ਤੋਂ ਲੈ ਕੇ ਉਸ ਸਮੇਂ ਤੱਕ ਦੇ ਸਾਰੇ ਮਾਲ ਦੇ ਕਾਗਜ਼ਾਂ ਦੀ ਪੜਤਾਲ ਕਰ ਲੈਣੀ ਚਾਹੀਦੀ ਹੈ। ਜਿਹੜਾ ਕਿ ਆਪਾਂ ਪਿੱਛੇ ਪੜ੍ਹਿਆ ਗਾ ਜੀ ਵੀ ਆਖਰੀ ਜਮਾਬੰਦੀ ਜਾਂ ਬੰਦੋਬਸਤ ਤੋਂ ਲੈ ਕੇ ਜਿੰਨਾ ਵੀ ਮਾਲ ਰਿਕਾਰਡ ਪਿਆ ਉਹਦੀ ਇੱਕ ਵਾਰ ਪੜਤਾਲ ਕਰ ਲੈਣੀ ਚਾਹੀਦੀ ਆ। ਤੇ ਪੜਤਾਲੀ ਅਫਸਰਾਂ ਦਾ ਇੱਕ ਰੋਜ਼ਨਾਮਚਾ ਸਫੈਦ ਕਾਗਜ਼ਾਂ ਦਾ ਤਿਆਰ ਕਰਨਾ ਚਾਹੀਦਾ ਹੈ, ਜਿਸ ਦੀ ਤਖਤੀ ਖਤੌਨੀ ਪੈਮਾਇਸ਼ ਦੇ ਬਰਾਬਰ ਹੋਵੇਗੀ। ਹੁਣ ਇਹ ਰੋਜ਼ਨਾਮਚਾ ਪੜਤਾਲ ਕੌਣ ਤਿਆਰ ਕਰਕੇ ਦਿੰਦਾ ਗਾ ਜੀ? ਇਹ ਪਟਵਾਰੀ ਹੀ ਤਿਆਰ ਕਰਕੇ ਦਿੰਦਾ ਗਾ। ਠੀਕ ਆ, ਕਾਹਦਾ ਤਿਆਰ ਕੀਤਾ ਜਾਂਦਾ ਜੀ ਇਹ? ਸਫੈਦ ਕਾਗਜ਼ਾਂ ਦਾ। ਜਿਵੇਂ ਹੁਣ ਪੰਜ ਸਾਲਾ ਬਣਦੀ ਹੁੰਦੀ ਹੈ ਜਮਾਬੰਦੀ, ਉਸ ਤੋਂ ਬਾਅਦ ਸਫੇਦ ਕਾਗਜ਼ ਲੈ ਕੇ ਜਿਹੜੇ ਕਾਨੂੰਗੋ ਸਾਹਿਬ ਵੱਲੋਂ ਮੁਕਾਬਲਾ ਕੀਤਾ ਜਾਂਦਾ ਹੁੰਦਾ ਗਾ ਜਾਂ ਉਹਦੇ ਵਿੱਚ ਉਹਦੀ ਪੜਤਾਲ ਕੀਤੀ ਜਾਂਦੀ ਹੁੰਦੀ ਹੈਗੀ, ਉਸ ਤਰ੍ਹਾਂ ਦੇ ਕਾਗਜ਼ ਲੈ ਕੇ ਜੀ ਖਤੌਨੀ ਟਾਈਪ, ਮਤਲਬ ਇੱਕ ਐਂ ਲਾ ਲਓ ਵੀ ਜਮਾਬੰਦੀ ਦੇ ਟਾਈਪ, ਤਾਂ ਕਿ ਜਮਾਬੰਦੀ ਦੇ ਵਿੱਚ ਉਹ ਪਰੋਏ ਜਾ ਸਕਣ ਸੂਈ ਧਾਗੇ ਦੇ ਨਾਲ।
ਕੀ ਲਿਖਿਆ ਹੋਇਆ ਜੀ? ਪੈਮਾਇਸ਼ ਦੇ ਬਰਾਬਰ ਹੋਵੇਗਾ ਤੇ ਸਿਲਾਈ ਵਹੀ ਵਾਂਗ ਕੀਤੀ ਜਾਵੇਗੀ। ਹੁਣ ਜਿੰਨੇ ਵੀ ਸਾਰੇ ਨਿਗਰਾਨ ਅਫਸਰ ਹੋਣਗੇ, ਭਾਵੇਂ ਉਹ ਗਰਦਾਵਰ ਹੋਵੇ, ਭਾਵੇਂ ਏਸੀਓ ਹੋਣ ਜਾਂ ਸੀਓ ਹੋਵੇ, ਉਹ ਜੋ ਵੀ ਪੜਤਾਲ ਕਰਨੀ ਹੋਊਗੀ, ਉਸ ਪੜਤਾਲ ਦੇ ਰਿਲੇਟਡ ਕੋਈ ਗਲਤੀਆਂ ਰਿਲੇਟਡ ਹਵਾਲੇ ਲਿਖਣੇ ਹੋਣਗੇ ਤਾਂ ਰੋਜ਼ਨਾਮਚਾ ਪੜਤਾਲ ਦੇ ਵਿੱਚ ਹੀ ਦਰਜ ਕੀਤੇ ਜਾਣਗੇ। ਜਿਵੇਂ ਮੁੱਢਲੀ ਤਸਦੀਕ ਵੇਲੇ ਗਰਦਾਵਰ ਨੇ ਜੋ ਵੀ ਹਦਾਇਤਾਂ ਨੋਟ ਕੀਤੀਆਂ ਸੀਗੀਆਂ, ਉਹ ਰੋਜ਼ਨਾਮਚਾ ਪੜਤਾਲ ਦੇ ਵਿੱਚ ਹੀ ਨੋਟ ਕੀਤੀਆਂ ਸੀ। ਉਸ ਤੋਂ ਬਾਅਦ ਕੀ ਹੋਊਗਾ ਜੀ? ਪਟਵਾਰੀ ਉਹਨਾਂ ਦੀ ਸੋਧ ਉੱਤੇ ਤਾਮੀਲ ਕਰਕੇ ਹਰ ਇੱਕ ਬਦਰ ਸੰਬੰਧੀ ਲਾਲ ਸ਼ਾਹੀ ਨਾਲ ਹਾਸ਼ੀਏ ਤੇ ਨੋਟ ਦਰਜ ਕਰੇਗਾ। ਹੁਣ ਪਟਵਾਰੀ ਕਿੱਥੋਂ ਪੜੂਗਾ ਜੀ? ਉਹ ਉਹ ਰੋਜ਼ਨਾਮਚਾ ਪੜਤਾਲ ਤੋਂ ਹੀ ਦੇਖੂਗਾ ਵੀ ਕੀ ਕੀ ਇਹਦੇ ਵਿੱਚ ਨੋਟ ਦਿੱਤੇ ਗਏ ਨੇ, ਤਾਂ ਉਹਨਾਂ ਤੋਂ ਹੀ ਪਟਵਾਰੀ ਕੀ ਕਰੂਗਾ ਜੀ? ਸੋਧ ਉੱਤੇ ਤਾਮੀਲ ਕਰਕੇ, ਤਾਮੀਲ ਕਰਕੇ ਮਤਲਬ ਅਮਲ ਕਰਕੇ, ਠੀਕ ਹੈ, ਮਤਲਬ ਉਹਨਾਂ ਦੇ ਨਿਯਮਾਂ ਦੀ ਪਾਲਣਾ ਕਰਦੇ ਹੋਏ ਲਾਲ ਸ਼ਾਹੀ ਹਾਸ਼ੀਏ ਨਾਲ ਨੋਟ ਕਰੇਗਾ। ਮਤਲਬ ਫਰਦ ਬਦਰ ਸੰਬੰਧੀ ਜੋ ਵੀ ਰਿਕਾਰਡ ਸਹੀ ਕਰਨ ਵਾਲਾ ਹੋਇਆ, ਉਸ ਤੋਂ ਪੜ੍ਹ ਕੇ ਉਹਨੂੰ ਰਿਕਾਰਡ ਨੂੰ ਸਹੀ ਕਰੂਗਾ ਤੇ ਅੱਗੇ ਉਹਦਾ ਨੋਟ ਵੀ ਦਰਜ ਕਰ ਦੂਗਾ ਵੀ ਸਾਰੀ ਬਦਰਾਂ ਦੀ ਦਰੁਸਤੀ ਹੋ ਚੁੱਕੀ ਹੈ। ਅੱਗੇ ਦੇਖੋ ਜੀ ਕੀ ਲਿਖਿਆ ਹੋਇਆ, ਇਸ ਰੋਜ਼ਨਾਮਚੇ ਦੇ ਸ਼ੁਰੂ ਵਿੱਚ ਇੰਡੈਕਸ ਨੰਬਰ ਇੱਕ, ਦੋ ਜਿਨ੍ਹਾਂ ਦੇ ਨਮੂਨੇ ਅਖੀਰ ਵਿੱਚ ਦਿੱਤੇ ਗਏ ਨੇ। ਰੋਜ਼ਨਾਮਚਾ ਪੜਤਾਲ ਦੇ ਅੱਗੇ ਇੱਕ ਦੋ ਇੰਡੈਕਸ ਲੱਗੇ ਹੁੰਦੇ ਆ ਜੀ, ਇੰਡੈਕਸ ਨੰਬਰ ਇੱਕ ਤੇ ਇੰਡੈਕਸ ਨੰਬਰ ਦੋ। ਨੈਕਸਟ ਆਪਾਂ ਉਹਨਾਂ ਬਾਰੇ ਵੀ ਪੜ੍ਹਦੇ ਹਾਂ। ਪਹਿਲਾ ਕੀ ਹੈ ਜੀ ਸਾਡੇ ਕੋਲੇ? ਰੋਜ਼ਨਾਮਚਾ ਪੜਤਾਲ ਅਫਸਰਾਂ ਦਾ ਇੰਡੈਕਸ ਨੰਬਰ ਇੱਕ ਕੀ ਹੁੰਦਾ ਅਤੇ ਕਿਉਂ ਬਣਾਇਆ ਜਾਂਦਾ? ਰੋਜ਼ਨਾਮਚਾ ਪੜਤਾਲ ਅਫਸਰਾਂ ਦੇ ਆਰੰਭ ਵਿੱਚ ਅਜਿਹੀ ਸੂਚੀ ਹੁੰਦੀ ਹੈ ਕਿ ਕਿੰਨਾ ਕੰਮ ਹੋ ਗਿਆ ਹੈ ਤੇ ਕਿੰਨਾ ਕੰਮ ਬਾਕੀ ਹੈ ਅਤੇ ਕੰਮ ਕਿਸ ਮਿਤੀ ਨੂੰ ਆਰੰਭ ਕੀਤਾ ਗਿਆ ਸੀ ਅਤੇ ਕਿਸ ਮਿਤੀ ਨੂੰ ਸਮਾਪਤ ਕੀਤਾ ਗਿਆ ਹੈ। ਇਹ ਇੰਦਰਾਜ ਨਾਲ ਦੀ ਨਾਲ ਕਰਦੇ ਜਾਣਾ ਚਾਹੀਦਾ ਹੈ। ਇਹ ਰੋਜ਼ਨਾਮਚਾ ਪੜਤਾਲ ਦੇ ਬਿਲਕੁਲ ਫਰੰਟ ਤੇ ਇੱਕ ਇੰਡੈਕਸ ਤਿਆਰ ਕੀਤਾ ਜਾਂਦਾ ਗਾ, ਜਿਹਦੇ ਵਿੱਚ ਕਿੰਨਾ ਕੰਮ ਹੋ ਚੁੱਕਿਆ ਤੇ ਕਿੰਨਾ ਕੰਮ ਬਾਕੀ ਪਿਆ, ਕਿਹੜਾ ਕੰਮ ਕਿਹੜੀ ਮਿਤੀ ਨੂੰ ਸ਼ੁਰੂ ਕੀਤਾ ਗਿਆ ਸੀ ਤੇ ਕਦੋਂ ਖਤਮ ਕਰਨਾ, ਉਹ ਜਿੰਨਾ ਵੀ ਰਿਲੇਟਡ ਕੰਮ ਹੋਊਗਾ। ਦੇਖੋ ਜੀ, ਜਿਵੇਂ ਫੀਸ ਸੂਚੀ, ਫੀਸ ਸੂਚੀ ਦਾ ਕੰਮ ਕਦੋਂ ਸ਼ੁਰੂ ਕੀਤਾ ਗਿਆ, ਕਦੋਂ ਖਤਮ ਕੀਤਾ ਗਿਆ। ਹੱਕਦਾਰਾਂ ਦੇ ਨਾਮਾਂ ਦੀ ਸੂਚੀ, ਆਹ ਜਿਹੜੇ ਸਾਰੇ ਆਪਣੇ ਕੋਲੇ ਹੱਕਦਾਰ ਨਾਮਾਂ ਦੀ ਸੂਚੀ, ਖਸਰਾ ਨੰਬਰਾਂ ਦੀ ਸੂਚੀ, ਚਕਬੰਦੀ ਖਤੌਨੀ, ਹੱਕਦਾਰ ਵਾਰ ਨਕਸ਼ਾ, ਇਹ ਮੁੱਢਲੇ ਰਿਕਾਰਡ ਦੇ ਕਾਗਜ਼ ਨੇ ਜਿਹੜੇ ਕਿ ਅਸੀਂ ਅਧਿਆਇ ਨੰਬਰ ਤਿੰਨ ਵਿੱਚ ਪੜਾਂਗੇ। ਇਹਨਾਂ ਦਾ ਕੰਮ ਕਦੋਂ ਸ਼ੁਰੂ ਕੀਤਾ ਗਿਆ, ਕਦੋਂ ਸਮਾਪਤ ਕੀਤਾ ਗਿਆ, ਇਹਦੀ ਮਿਤੀ ਦਰਜ ਕਰਨੀ ਪਊਗੀ। ਇਸ ਤੋਂ ਬਾਅਦ ਕਦੋਂ ਜ਼ਮੀਨਾਂ ਦੀ ਜਿਹੜੀ ਕਿਸਮਬੰਦੀ ਕੀਤੀ ਗਈ ਆ, ਜਾਂ ਕਦੋਂ ਨਵੀਂ ਵੰਡ ਕੀਤੀ ਗਈ, ਜਾਂ ਕਦੋਂ ਮਿਸਲ ਹਕੀਕਤ ਜਮਾਬੰਦੀ ਦਾ ਕੰਮ ਸ਼ੁਰੂ ਕੀਤਾ ਗਿਆ, ਕਦੋਂ ਖਤਮ ਕੀਤਾ ਗਿਆ, ਇਹ ਸਾਰਾ ਕੁਝ ਇਸ ਇੰਡੈਕਸ ਦੇ ਵਿੱਚ ਨਾਲ ਦੀ ਨਾਲ ਕੀ ਕਰਨਾ ਪਊਗਾ ਜੀ? ਨੋਟ ਕੀਤਾ ਜਾਂਦਾ। ਉਸ ਤੋਂ ਨੈਕਸਟ ਨੈਕਸਟ ਆਉਂਦਾ ਸਾਡੇ ਕੋਲੇ ਜੀ ਇੰਡੈਕਸ ਨੰਬਰ ਦੋ। ਇੰਡੈਕਸ ਨੰਬਰ ਦੋ ਕੀ ਹੁੰਦਾ, ਇਹ ਕਿਉਂ ਬਣਾਇਆ ਜਾਂਦਾ? ਰੋਜ਼ਨਾਮਚਾ ਪੜਤਾਲ ਅਫਸਰਾਂ ਦੇ ਇੰਡੈਕਸ ਨੰਬਰ ਇੱਕ ਦੇ ਪਿੱਛੇ ਹੀ ਇੰਡੈਕਸ ਨੰਬਰ ਦੋ ਬਣਿਆ ਹੁੰਦਾ। ਇੱਕ ਅਜਿਹੀ ਸੂਚੀ ਹੁੰਦੀ ਹੈ ਜਿਹਤੋਂ ਪਤਾ ਚੱਲਦਾ ਹੈ ਕਿ ਪਿੰਡ ਦਾ ਕੁੱਲ ਕਿਸਮਵਾਰ ਕੀ ਸੀ, ਮਤਲਬ ਪਿੰਡ ਦੀ ਜ਼ਮੀਨ ਦੀ ਕਿਸਮ ਕੀ ਸੀ। ਉਹ ਬਰਾਨੀ ਸੀਗੀ ਜ਼ਮੀਨ, ਜਾਂ ਬੰਜਰ ਸੀ ਜ਼ਮੀਨ, ਮਤਲਬ ਦੋ ਆਨੇ ਵਾਲੀ ਆ, ਚਾਰ ਆਨੇ ਵਾਲੀ ਆ, ਬਾਰਾਂ ਆਨੇ ਵਾਲੀ ਆ ਜਾਂ ਸਟੈਂਡਰਡ ਰਕਬਾ ਸੋਲਾਂ ਆਨੇ ਵਾਲੀ ਜ਼ਮੀਨ ਆ, ਉਹਦੇ ਵਿੱਚ ਨੋਟ ਕੀਤਾ ਜਾਊਗਾ। ਕਿਹੜੇ ਕਿਹੜੇ ਪਟਵਾਰੀ ਨੇ, ਕਿਹੜੇ ਗਰਦਾਵਰ ਨੇ, ਕਿਸ ਏਸੀਓ ਨੇ, ਕਿਹੜੇ ਸੀਓ ਨੇ ਕਿੰਨੀ ਮਿਤੀ ਤੋਂ ਕਿੰਨੀ ਮਿਤੀ ਤੱਕ ਕੰਮ ਕੀਤਾ, ਉਹ ਵੀ ਨੋਟ ਕੀਤਾ ਜਾਊਗਾ ਜੀ। ਖੇਵਟ ਖਤੌਨੀਆਂ ਦੀ ਗਿਣਤੀ, ਭੌ ਮਾਲਕ ਕਿੰਨੇ ਆ, ਮਰੂਸੀ ਕਿੰਨੇ ਆ, ਵਿਧਵਾ ਔਰਤਾਂ ਕਿੰਨੀਆਂ ਨੇ, ਨਾਬਾਲਗ ਕਿੰਨੇ ਨੇ ਆਦਿ ਸਭ ਦੀ ਗਿਣਤੀ ਤੇ ਕਿਹੜਾ ਕੰਮ ਕਦੋਂ ਕੀਤਾ ਗਿਆ, ਉਹ ਇੰਡੈਕਸ ਨੰਬਰ ਦੋ ਦੇ ਵਿੱਚ ਨੋਟ ਕੀਤਾ ਜਾਊਗਾ। ਇਹਦਾ ਜਿਹੜਾ ਇੰਡੈਕਸ ਨੰਬਰ ਦੋ ਦਾ ਨਮੂਨਾ ਜੀ, ਇਹ ਬਿਲਕੁਲ ਬੁੱਕ ਦੇ ਲਾਸਟ ਤੇ ਬਣਿਆ ਹੋਇਆ ਹੈਗਾ, ਇਹ ਤੁਸੀਂ ਖੁਦ ਦੇਖ ਲੈਣਾ ਹੈਗਾ। ਨੈਕਸਟ ਦੇਖੋ ਜੀ ਕੀ ਆਪਣੇ ਕੋਲੇ। ਦੇਖੋ ਜੀ, ਹੁਣ ਮੁੱਢਲੀ ਤਸਦੀਕ ਤੋਂ ਪਹਿਲਾਂ ਪਟਵਾਰੀ ਦੇ ਫਰਜ਼ ਦੱਸਤੇ, ਮੁੱਢਲੀ ਤਸਦੀਕ ਕਿਵੇਂ ਕੀਤੀ ਜਾਂਦੀ ਹੈ ਇਹ ਵੀ ਹੋ ਗਿਆ। ਹੁਣ ਅਗਲਾ ਪ੍ਰਸ਼ਨ ਹੈ ਸਾਡੇ ਕੋਲੇ, ਮੁੱਢਲੀ ਤਸਦੀਕ ਗਰਦਾਵਰ ਵੱਲੋਂ ਸਮਾਪਤ ਹੋਣ ਮਗਰੋਂ ਪਟਵਾਰੀ ਨੂੰ ਕੀ ਕਰਨਾ ਚਾਹੀਦਾ। ਦੇਖੋ ਜੀ ਕੀ ਕੀਤਾ ਸੀਗਾ ਗਰਦਾਵਰ ਨੇ, ਜਿਹੜਾ ਰੋਜ਼ਨਾਮਚਾ ਪੜਤਾਲ ਰਜਿਸਟਰ ਸੀਗਾ, ਜਿੰਨੇ ਵੀ ਕੋਈ ਨੋਟ ਦੇਣ ਵਾਲੇ ਸੀ, ਕਿਸੇ ਦੀ ਕੋਈ ਫਰਦ ਬਦਰ ਬਣਨ ਵਾਲੀ ਸੀ ਜਾਂ ਕੋਈ ਇੰਤਕਾਲ ਪੈਂਡਿੰਗ ਪਿਆ ਸੀ, ਉਹਦੇ ਹਵਾਲੇ ਸਾਰੇ ਉਸ ਰਜਿਸਟਰ ਤੇ ਦੇਤੇ ਸੀ। ਹੁਣ ਪਟਵਾਰੀ ਕੀ ਕਰੂਗਾ, ਉਸ ਰੋਜ਼ਨਾਮਚਾ ਪੜਤਾਲ ਤੋਂ ਜਿੰਨੀਆਂ ਵੀ ਹਦਾਇਤਾਂ ਜਾਂ ਨੋਟ ਦਿੱਤੇ ਹੋਏ ਆ ਉਹਨਾਂ ਤੇ ਅਮਲ ਕਰੂਗਾ। ਜੇ ਕਿਸੇ ਦੇ ਰਿਕਾਰਡ ਵਿੱਚ ਸ਼ੋਧ ਕਰਨ ਵਾਲੀ ਆ ਤਾਂ ਉਹ ਰਿਕਾਰਡ ਦੇ ਵਿੱਚ ਸ਼ੋਧ ਕਰੂਗਾ। ਜੇਕਰ ਕੋਈ ਇੰਤਕਾਲ ਪੈਂਡਿੰਗ ਪਿਆਗਾ ਤਾਂ ਉਹ ਕਿਉਂ ਪੈਂਡਿੰਗ ਪਿਆਗਾ, ਉਸ ਇੰਤਕਾਲ ਨੂੰ ਮੁਕੰਮਲ ਕਰੂਗਾ। ਦੇਖੋ ਕੀ ਲਿਖਿਆ ਹੋਇਆ ਜੀ, ਜਿਹੜੇ ਇੰਤਕਾਲ ਦੇ ਰਜਿਸਟਰਾਂ ਦੀਆਂ ਦੋਹਾਂ ਪਰਤਾਂ ਵਿੱਚ ਦਰਜ ਹੋਏ ਹੋਣ ਮੁਕੰਮਲ ਕਰ ਲੈਣੇ ਚਾਹੀਦੇ ਹਨ। ਜੇ ਕਿਸੇ ਇੰਤਕਾਲ ਦੇ ਰਿਲੇਟਡ ਕੋਈ ਤਤੀਮਾ ਤਿਆਰ ਕੀਤਾ ਜਾਣਾ, ਜੇ ਕਿਸੇ 'ਚ ਕੋਈ ਤਕਸੀਮ ਵਗੈਰਾ ਹੋਈ ਆ ਉਹਦੇ ਰਿਲੇਟਡ ਕੋਈ ਤਤੀਮਾ ਕੱਟਿਆ ਗਿਆ ਤਾਂ ਉਹ ਵੀ ਪਟਵਾਰੀ ਨੂੰ ਤਿਆਰ ਕਰ ਦੇਣਾ ਚਾਹੀਦਾ ਗਾ। ਫਰਦ ਬਦਰਾਤ, ਫਰਦ ਬਦਰਾਤ ਮਤਲਬ ਉਹੀ ਫਰਦ ਬਦਲਣਾ, ਜੇ ਇੱਕ ਤੋਂ ਜ਼ਿਆਦਾ ਹੋਣ ਤਾਂ ਉਹਨੂੰ ਅਸੀਂ ਫਰਦ ਬਦਰਾਤ ਬੋਲਦੇ ਹਾਂ। ਬੜੀ ਇਹਤਿਆਤ ਤੇ ਸਫਾਈ ਨਾਲ ਤਿਆਰ ਕਰਨ ਦੀ ਲੋੜ ਆ, ਕਿਉਂਕਿ ਜਿਹੜੀ ਇਹਦੀ ਜਾਂਚ ਆ ਜੀ ਅੱਗੇ ਜਾ ਕੇ ਏਸੀਓ ਨੇ ਵੀ ਕਰਨੀ ਆ, ਤਾਂ ਫਰਦ ਵਰਤ ਕਿਉਂ ਕੀਤੀ ਗਈ ਆ, ਕਿਸ ਤਰ੍ਹਾਂ ਕੀਤੀ ਗਈ ਆ, ਉਹਦਾ ਸਾਫ਼-ਸਾਫ਼ ਰੀਜਨ ਨੋਟ ਕੀਤਾ ਜਾਣਾ ਚਾਹੀਦਾ। ਅੱਗੇ ਦੇਖੋ ਜੀ ਕੀ ਲਿਖਿਆ ਹੋਇਆ ਆਪਣੇ ਕੋਲੇ, ਕਹਿੰਦਾ ਜੇ ਕੋਈ ਪਿਛਲਾ ਇੰਤਕਾਲ ਕੇਵਲ ਅਸਾਮੀਆਂ ਦੀ ਗੈਰ ਹਾਜ਼ਰੀ ਕਰਕੇ ਬਾਕੀ ਪਿਆ ਹੋਵੇ, ਮਤਲਬ ਦੋਨੇ ਧਿਰਾਂ ਨਹੀਂ ਪਹੁੰਚੀਆਂ ਉਹਨਾਂ ਕਰਕੇ ਹੀ ਇੰਤਕਾਲ ਪੈਂਡਿੰਗ ਪਿਆ ਗਾ ਅਤੇ ਉਹਨਾਂ ਦਾ ਨਿਵਾਸ ਤਹਿਸੀਲ ਤੋਂ ਬਾਹਰ ਹੋਵੇ ਜਾਂ ਤਹਿਸੀਲ ਦੇ ਅੰਦਰ ਹੀ ਸੰਬੰਧਿਤ ਪਿੰਡ ਤੋਂ ਪੱਚੀ ਮੀਲ ਦੇ ਫਾਸਲੇ ਤੇ ਹੋਵੇ, ਤਾਂ ਕੀ ਕੀਤਾ ਜਾਊਗਾ ਜੀ, ਉਹਨਾਂ ਨੂੰ ਇੱਕ ਬੰਦ ਸਵਾਲ ਜਾਰੀ ਕਰ ਦੇਣਾ ਚਾਹੀਦਾ ਹੈ ਅਤੇ ਸੰਬੰਧਿਤ ਇੰਤਕਾਲ ਤੇ ਨੋਟ ਲਾ ਦੇਣਾ ਚਾਹੀਦਾ ਕਿ ਬੰਦ ਸਵਾਲ ਫਲਾਨੇ ਦੇ ਨਾਂ ਜਾਰੀ ਕੀਤਾ ਗਿਆ। ਇਹ ਬੰਦ ਸਵਾਲ ਕੀ ਆ ਜੀ, ਐ ਮੰਨ ਲਓ ਵੀ ਉਹਨਾਂ ਨੂੰ ਇੱਕ ਤਰ੍ਹਾਂ ਦੀ ਚਿੱਠੀ ਭੇਜ ਦਿੱਤੀ ਜਾਂਦੀ ਆ ਉਹਨਾਂ ਦੇ ਬਿਆਨ ਲੈਣ ਦੀ ਖਾਤਰ ਵੀ ਜੋ ਜਿਹੜਾ ਇੰਤਕਾਲ ਹੋਇਆਗਾ ਵੀ ਕਿਸੇ ਨੂੰ ਕੋਈ ਇਤਰਾਜ਼ ਤਾਂ ਨਹੀਂ, ਇੱਕ ਤਰ੍ਹਾਂ ਉਹਨਾਂ ਦਾ ਆਪਾਂ ਐਫੀਡੈਵਿਟ ਲੈਣਾਗਾ, ਠੀਕ ਹੈ, ਉਹਨਾਂ ਦੇ ਬਿਆਨ ਲੈਣੇ ਆ ਦੋਨਾਂ ਤਰ੍ਹਾਂ ਦੇ, ਤਾਂ ਉਹਦੇ ਰਿਲੇਟਡ ਇੱਕ ਬੰਦ ਸਵਾਲ ਜਾਰੀ ਕਰ ਦਿੱਤਾ ਜਾਂਦਾ। ਜੇ ਅੱਜ ਦੇ ਸਮੇਂ ਦੇ ਵਿੱਚ ਗੱਲ ਕਰੀਏ ਕਿਸੇ ਦਾ ਇਸ ਪੱਖੋਂ ਕੋਈ ਇੰਤਕਾਲ ਪੈਂਡਿੰਗ ਪਿਆ ਤਾਂ ਅੱਜ ਕੱਲ੍ਹ ਤਾਂ ਈਜ਼ੀਲੀ ਫੋਨ ਵਗੈਰਾ ਪ੍ਰੋਵਾਈਡ ਹੋ ਜਾਂਦੇ ਨੇ, ਤਾਂ ਉਹਨਾਂ ਨੂੰ ਫੋਨ ਵਗੈਰਾ ਤੇ ਸਾਰਾ ਕੁਝ ਦੱਸ ਦਿੱਤਾ ਜਾਊਗਾ। ਅੱਗੇ ਕੀ ਹੋਊਗਾ ਜੀ, ਕਹਿੰਦਾ ਹੇਠਾਂ ਹਲਕੇ ਦੇ ਪਟਵਾਰੀ ਨੂੰ ਆਪਣੇ ਹਸਤਾਖਰਾਂ ਨਾਲ ਜਾਰੀ ਕਰਨ ਦੀ ਮਿਤੀ ਦਰਜ ਕਰ ਦੇਣੀ ਚਾਹੀਦੀ ਆ। ਇਹ ਹੋ ਗਿਆ ਜੀ ਆਪਣਾ। ਨੈਕਸਟ ਦੇਖੋ, ਮੁੱਢਲੀ ਤਸਦੀਕ ਤੋਂ ਬਾਅਦ ਸਹਾਇਕ ਚਕਬੰਦੀ ਅਫਸਰ ਦੇ ਕੀ ਫਰਜ਼ ਨੇ? ਪਟਵਾਰੀ ਦੇ ਫਰਜ਼ ਹੋ ਗਏ ਮੁੱਢਲੀ ਤਸਦੀਕ ਤੋਂ ਪਹਿਲਾਂ ਵੀ, ਮੁੱਢਲੀ ਤਸਦੀਕ ਤੋਂ ਬਾਅਦ ਵੀ। ਹੁਣ ਜਦੋਂ ਮੁੱਢਲੀ ਤਸਦੀਕ ਦਾ ਕੰਮ ਹੋ ਗਿਆ ਤਾਂ ਸਹਾਇਕ ਚਕਬੰਦੀ ਅਫਸਰ ਦੇ ਕੀ ਫਰਜ਼ ਨੇ? ਕਹਿੰਦਾ ਜਿੰਨਾ ਛੇਤੀ ਹੋ ਸਕੇ ਇਹਨਾਂ ਇੰਤਕਾਲਾਂ ਦਾ ਫੈਸਲਾ ਮੌਕੇ ਤੇ ਪਹੁੰਚ ਕੇ ਕਰ ਦੇਣਾ ਚਾਹੀਦਾ ਗਾ। ਕਿਹਨੂੰ ਜੀ? ਏਸੀਓ ਨੂੰ। ਜੇਕਰ ਹਜੇ ਵੀ ਕੋਈ ਇੰਤਕਾਲ ਪੈਂਡਿੰਗ ਪਿਆ ਗਾ ਤਾਂ ਉਹਦਾ ਮੌਕੇ ਤੇ ਜਾ ਕੇ ਚੱਕ ਸਹਾਇਕ ਚਕਬੰਦੀ ਅਫਸਰ ਨੂੰ ਉਹਦਾ ਕੀ ਕਰ ਦੇਣਾ ਚਾਹੀਦਾ ਜੀ? ਫੈਸਲਾ ਕਰ ਦੇਣਾ ਚਾਹੀਦਾ, ਕਿਉਂਕਿ ਜਿੰਨਾ ਟਾਈਮ ਉਹ ਇੰਤਕਾਲਾਂ ਦਾ ਕੰਮ ਪੂਰਾ ਨਹੀਂ ਹੁੰਦਾ ਤਾਂ ਚਕਬੰਦੀ ਦਾ ਕੰਮ ਓਨਾ ਹੀ ਕਰਨਾ ਹਜੇ ਮੁਸ਼ਕਲ ਆ, ਕਿਉਂਕਿ ਬਾਅਦ ਦੇ ਵਿੱਚ ਉਹਦੇ ਇੰਦਰਾਜ ਕਰਨੇ ਪੈਣਗੇ। ਤਾਂ ਅੱਗੇ ਦੇਖੋ ਲਿਖਿਆ ਵੀ ਹੋਇਆਗਾ, ਇਸ ਗੱਲ ਦਾ ਉਚੇਚੇ ਰੂਪ ਵਿੱਚ ਧਿਆਨ ਰੱਖਣਾ ਚਾਹੀਦਾ ਕਿ ਬਿਨਾਂ ਉਚੇਚੇ ਕਾਰਨਾਂ ਦੇ ਕੋਈ ਵੀ ਇੰਤਕਾਲ ਫੈਸਲੇ ਤੋਂ ਨਾ ਰਹਿ ਜਾਵੇ। ਜੇਕਰ ਕੋਈ ਇੰਤਕਾਲ ਜਾਂ ਫਰਦ ਬਦਰ ਕੇਵਲ ਪਟਵਾਰੀ ਵੱਲੋਂ ਤਕਮੀਲ ਜਾਂ ਗਿਰਦਾਵਰ ਦੇ ਟਾਕਰਾ ਕਾਰਨ ਰਹਿ ਜਾਵੇ ਤਾਂ ਇਸ ਲਈ ਪੁੱਛਗਿੱਛ ਹੋਣੀ ਚਾਹੀਦੀ ਹੈ, ਕਿਉਂਕਿ ਜਿੰਨਾ ਇੰਤਕਾਲਾਂ ਦਾ ਫੈਸਲਾ ਸ਼ੁਰੂ ਵਿੱਚ ਨਾ ਹੋ ਸਕੇਗਾ ਉਹਨਾਂ ਦੇ ਮੁੱਢਲੇ ਕਾਗਜ਼ਾਂ ਵਿੱਚ ਕਾਰਵਾਈ ਨਾ ਹੋ ਸਕਣ ਕਰਕੇ ਮਗਰੋਂ ਇੰਦਰਾਜ ਕਰਨੇ ਪੈਣਗੇ, ਓਨਾ ਹੀ ਕੰਮ ਚਕਬੰਦੀ ਦਾ ਕੰਪਲਿਕੇਟਡ ਹੋ ਜਾਊਗਾ। ਤਾਂ ਕਰਕੇ ਸਾਰੇ ਜਿੰਨੇ ਵੀ ਇੰਤਕਾਲ ਪੈਂਡਿੰਗ ਪਏ ਨੇ ਉਹਨਾਂ ਨੂੰ ਮੁਕੰਮਲ ਕਰ ਦੇਣਾ ਚਾਹੀਦਾ ਤੇ ਜਿੰਨੀਆਂ ਕੋਈ ਫਰਦ ਬਦਰਾਂ ਨੇਗੀਆਂ ਉਹ ਬਣਾ ਦੇਣੀਆਂ ਚਾਹੀਦੀਆਂ। ਅੱਗੇ ਦੇਖੋ ਜੀ ਕੀ ਲਿਖਿਆ ਹੋਇਆ, ਉਸ ਨੂੰ ਇਸ ਗੱਲ ਦਾ ਵੀ ਫਿਕਰ ਹੋਣਾ ਚਾਹੀਦਾ ਕਿ ਇਸ ਪਿੰਡ ਵਿੱਚ ਵੰਡ ਦਾ ਕਾਰਜ ਕਿਸ ਤਰ੍ਹਾਂ ਹੋ ਸਕਦਾ ਹੈ ਤੇ ਇਹਦੇ ਲਈ ਕੀ ਕੀ ਸਾਧਨ ਅਪਣਾਉਣੇ ਚਾਹੀਦੇ ਹਨ। ਇਹ ਸਾਰਾ ਕੰਮ ਕਿਹਨੇ ਦੇਖਣਾ ਜੀ? ਸਹਾਇਕ ਚਕਬੰਦੀ ਅਫਸਰ ਨੇ ਹੀ ਦੇਖਣਾ ਗਾ। ਪਿੰਡ ਦੀ ਸ਼ਾਮਲਾਟ ਪੰਚਾਇਤ ਦੇਹ ਦੀ ਖੇਵਟ ਨੂੰ ਉਚੇਚੇ ਤੌਰ ਤੇ ਵਾਚਣਾ ਚਾਹੀਦਾ ਕਿ ਇਹਨਾਂ ਵਿੱਚ ਕਿਹੜੀਆਂ-ਕਿਹੜੀਆਂ ਸਾਂਝੀਆਂ ਥਾਵਾਂ ਹਨ, ਪਹਿਲਾਂ ਹੀ ਮੌਜੂਦ ਨੇ ਸਾਂਝੀਆਂ ਥਾਵਾਂ, ਤੇ ਕਿੰਨਾ ਕੁ ਰਕਬਾ ਅਜਿਹਾ ਹੈ ਜੋ ਨਵੀਆਂ ਸਾਂਝੀਆਂ ਲੋੜਾਂ ਲਈ ਵਰਤਿਆ ਜਾ ਸਕਦਾ ਗਾ। ਇਹ ਸਾਰੇ ਦਾ ਸਾਰਾ ਧਿਆਨ ਕਿਹਨੇ ਰੱਖਣਾ ਜੀ? ਸਹਾਇਕ ਚਕਬੰਦੀ ਅਫਸਰ ਨੇ ਹੀ ਇਹ ਧਿਆਨ ਰੱਖਣਾ ਗਾ। ਅੱਗੇ ਦੇਖੋ ਕੀ ਹੈ ਜੀ, ਮੰਨ ਕੇ ਚੱਲੋ ਕਿਸੇ ਦਾ ਵੰਡ ਦਾ ਮੁਕੱਦਮਾ ਮਾਲ ਦੀ ਅਦਾਲਤ ਵਿੱਚ ਦਾਇਰ ਹੋ ਜਾਵੇ ਤਾਂ ਇਸ ਦੀ ਰਿਪੋਰਟ ਕਰਵਾ ਕੇ ਵੀ ਚਕਬੰਦੀ ਐਕਟ ਦੀ ਧਾਰਾ ਬੱਤੀ ਅਧੀਨ ਉਸ ਨੂੰ ਬੰਦ ਕਰਵਾ ਦੇਣਾ ਚਾਹੀਦਾ ਗਾ। ਕਿਸੇ ਦਾ ਕੋਈ ਤਕਸੀਮ ਦੇ ਰਿਲੇਟਡ ਅਦਾਲਤ ਦੇ ਵਿੱਚ ਕੇਸ ਲਾਇਆ ਹੋਇਆਗਾ ਤਾਂ ਉਹ ਚਕਬੰਦੀ ਅਫਸਰ ਨੂੰ ਧਾਰਾ ਬੱਤੀ ਦੇ ਅਧੀਨ ਬੰਦ ਕਰਵਾ ਦੇਣਾ ਚਾਹੀਦਾ ਗਾ। ਜੇ ਕੋਈ ਸੜਕ, ਜ਼ਿਲ੍ਹਾ ਬੋਰਡ ਜਾਂ ਨਹਿਰ ਦੇ ਮਹਿਕਮੇ ਦਾ ਸੂਆ ਜਾਂ ਸਰਕਾਰ ਦੀ ਮਾਲਕੀ ਅਧੀਨ ਹੀ ਅਜਿਹਾ ਕੋਈ ਹੋਰ ਰਕਬਾ ਪਿੰਡ ਵਿੱਚ ਮੌਜੂਦ ਹੋਵੇ ਜੋ ਇਸ ਨੂੰ ਇਸੇ ਸੂਰਤ ਵਿੱਚ ਰੱਖਣ ਕਰਕੇ ਨਵੇਂ ਟੁਕੜੇ ਬੇਢੰਗੇ ਤਿਆਰ ਹੁੰਦੇ ਹੋਣ ਤਾਂ ਬੰਦੋਬਸਤ ਅਫਸਰ ਰਾਹੀਂ ਸੰਬੰਧਿਤ ਮਹਿਕਮੇ ਨਾਲ ਚਿੱਠੀ ਪੱਤਰ ਕਰਕੇ ਇਸ ਨੂੰ ਚਕਬੰਦੀ ਵਿੱਚ ਸ਼ਾਮਲ ਕਰਨ ਦੀ ਆਗਿਆ ਪ੍ਰਾਪਤ ਕਰ ਲੈਣੀ ਚਾਹੀਦੀ ਹੈ। ਮੰਨ ਕੇ ਚੱਲੋ ਜੀ ਮੁਰੱਬਾਬੰਦੀ ਕਰਦੇ ਹੋਏ ਜੇ ਕੋਈ ਸਰਕਾਰ ਦੀ ਜ਼ਮੀਨ ਆ ਜਾਂਦੀ ਹੈ ਜਿਹਦੇ ਕਰਕੇ ਟੁਕੜੇ ਬੇਢੰਗੇ ਬਣ ਰਹੇ ਨੇ ਤਾਂ ਕੀ ਕਰਨਾ ਚਾਹੀਦਾ? ਸਹਾਇਕ ਚਕਬੰਦੀ ਅਫਸਰ ਨੂੰ ਜਾਂ ਚਕਬੰਦੀ ਅਫਸਰ ਨੂੰ ਬੰਦੋਬਸਤ ਅਫਸਰ ਦੇ ਨਾਲ ਗੱਲ ਕਰਕੇ ਬੰਦੋਬਸਤ ਅਫਸਰ ਦੇ ਰਾਹੀਂ ਸੰਬੰਧਿਤ ਮਹਿਕਮੇ ਦੇ ਨਾਲ ਚਿੱਠੀ ਪੱਤਰ ਦੇ ਥਰੂ ਇਹਦੀ ਇੱਕ ਆਗਿਆ ਲੈ ਲੈਣੀ ਚਾਹੀਦੀ ਆ ਵੀ ਇਸ ਰਕਬੇ ਨੂੰ ਮਤਲਬ ਇਹ ਜ਼ਮੀਨ ਜਿਹੜੀ ਜ਼ਮੀਨ ਦੇ ਸਾਡੇ ਕੋਲੇ ਬੇਢੰਗੇ ਟੁਕੜੇ ਬਣ ਰਹੇ ਆ ਉਹ ਨਾ ਬਣਨ, ਇਸ ਕਰਕੇ ਉਹ ਜ਼ਮੀਨ ਅਕਵਾਇਰ ਕਰ ਲੈਣੀ ਚਾਹੀਦੀ ਆ ਤੇ ਉਹੀ ਜਿਹੜੀ ਸਰਕਾਰ ਦੀ ਜ਼ਮੀਨ ਹੋਊ ਕਿਸੇ ਹੋਰ ਜਗ੍ਹਾ ਤੇ ਜ਼ਮੀਨ ਸਰਕਾਰ ਨੂੰ ਦੇ ਦਿੱਤੀ ਜਾਊ ਤਾਂ ਕਿ ਜ਼ਿਮੀਂਦਾਰਾਂ ਦੇ ਵੀ ਸਹੀ ਟੁਕੜੇ ਬਣ ਜਾਣ, ਉਹਨਾਂ ਦੇ ਵੀ ਜ਼ਮੀਨ ਕੰਮ ਆ ਜਾਵੇ ਤੇ ਸਰਕਾਰ ਦੀ ਵੀ ਕਿਸੇ ਹੋਰ ਜਗ੍ਹਾ ਤੇ ਚੌਰਸ ਜਗ੍ਹਾ ਕੰਮ ਆ ਜਾਵੇ।
ਅੱਗੇ ਕੀ ਹੈ ਜੀ? ਕਹਿੰਦਾ ਹਰ ਹਾਲਤ ਵਿੱਚ ਕਿਸੇ ਪਿੰਡ ਦੀ ਸਫਲਤਾ ਤੇ ਇਸ ਵਿੱਚ ਜ਼ਿਮੀਂਦਾਰਾਂ ਦੇ ਲਾਭ ਲਈ ਨਵੀਆਂ ਸਹੂਲਤਾਂ ਪਹੁੰਚਾਉਣਾ ਇਸ ਗੱਲ ਤੇ ਨਿਰਭਰ ਹੈ ਕਿ ਸਹਾਇਕ ਚਕਬੰਦੀ ਅਫਸਰ ਇਸ ਪਿੰਡ ਦੇ ਹਾਲਾਤਾਂ ਦਾ ਮੁੱਢ ਤੋਂ ਜਾਇਜ਼ਾ ਲੈ ਕੇ ਆਪਣੇ ਮਨ ਵਿੱਚ ਇਸ ਦਾ ਨਵਾਂ ਚਿੱਤਰ ਬਣਾ ਕੇ ਕਿਸ ਤਰ੍ਹਾਂ ਯਤਨ ਕਰਦਾ। ਮੇਨ ਗੱਲ ਵੀ ਚਕਬੰਦੀ ਦਾ ਜਿੰਨਾ ਵੀ ਕੰਮ ਆ ਜੀ, ਜ਼ਿਮੀਂਦਾਰਾਂ ਨੂੰ ਜਿੰਨੇ ਵੀ ਕੋਈ ਫਾਇਦੇ ਵਗੈਰਾ ਜਾਣੇ ਨੇ, ਇਹ ਸਾਰਾ ਕੁਝ ਡਿਪੈਂਡ ਕਰਦਾ ਜੀ ਆਪਣੇ ਕੋਲੇ ਚਕਬੰਦੀ ਅਫਸਰ ਤੇ, ਵੀ ਉਹ ਕਿਸ ਤਰ੍ਹਾਂ ਉਹਦੀ ਇੱਕ ਸਕੀਮ ਬੰਦੀ ਬਣਾ ਰਿਹਾ, ਕਿੰਨਾ ਉਸ ਗੱਲ ਵੱਲ ਧਿਆਨ ਦੇ ਰਿਹਾ ਗਾ। ਇਹਦੇ ਨਾਲ ਨਾਲ ਹੀ ਲਿਖਿਆ ਗਾ ਵੀ ਮੁੱਢਲੇ ਹਾਲਾਤਾਂ ਦਾ ਜਾਇਜ਼ਾ ਲੈ ਕੇ ਆਪਣੇ ਕੋਲ ਸਹਾਇਕ ਚਕਬੰਦੀ ਅਫਸਰ ਵਾਂਗ ਹੀ ਪੂਰੀ ਜਾਣਕਾਰੀ ਰੱਖਣੀ ਚਾਹੀਦੀ ਹੈ। ਕਿਹਨੂੰ ਜਾਣਕਾਰੀ ਰੱਖਣੀ ਚਾਹੀਦੀ ਹੈ? ਚਕਬੰਦੀ ਅਫਸਰ ਨੂੰ, ਕਿਉਂਕਿ ਚਕਬੰਦੀ ਅਫਸਰ ਤਾਂ ਹਰ ਇੱਕ ਪਿੰਡ ਦੇ ਵਿੱਚ ਨਹੀਂ ਜਾ ਸਕਦਾ, ਸਹਾਇਕ ਚਕਬੰਦੀ ਅਫਸਰ ਹੀ ਜਾ ਰਿਹਾ। ਇਹਦੇ ਨਾਲ ਨਾਲ ਚਕਬੰਦੀ ਅਫਸਰ ਨੂੰ ਵੀ ਸਾਰਾ ਰਿਕਾਰਡ ਆਪਦੇ ਕੋਲੇ ਮੇਨਟੇਨ ਕਰਕੇ ਰੱਖਣਾ ਚਾਹੀਦਾ ਗਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਅਗਲੀ ਵੀਡੀਓ ਦੇ ਵਿੱਚ ਆਪਾਂ ਨੈਕਸਟ ਟੌਪਿਕ, ਇਸੇ ਮਤਲਬ ਟੌਪਿਕ ਨੂੰ ਕੰਪਲੀਟ ਕਰਾਂਗੇ। ਹਾਫ ਆਪਣਾ ਹੋ ਗਿਆ ਜੀ ਇਹ ਦੂਸਰਾ ਅਧਿਆਇ। ਧੰਨਵਾਦ ਜੀ।